ਆਕਰ ਸੋਖਬੀਰ ਸਿੰਘ ਬਾਦਲ ਨੇ ਵੱਖਰਾ ਅਕਾਲੀ ਦਲ ਬਣਵਾ ਕੇ ਹੀ ਸਾਹ ਲਿਆ ਇਸ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੇਕਰ ਸੁਖਵੀਰ ਸਿੰਘ ਬਾਦਲ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜਾ ਨਾ ਹੁੰਦਾ ਪੰਥ ਦਾ ਗद्दार ਨਾ ਬਣਦਾ ਪੰਥ ਦਾ ਘਾਨ ਨਾ ਕਰਦਾ ਤਾਂ ਸ਼ਾਇਦ ਅੱਜ ਵੱਖਰਾ ਅਕਾਲੀ ਦਲ ਵੀ ਹੋਂਦ ਵਿੱਚ ਨਾ ਹੁੰਦਾ ਸੁਖਵੀਰ ਸਿੰਘ ਬਾਦਲ ਨੇ ਜੇਕਰ 2 ਦਸੰਬਰ ਵਾਲੇ ਫੈਸਲੇ ਇਨ ਬਿਨ ਮੰਨੇ ਹੁੰਦੇ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਿਆ ਹੁੰਦਾ ਜਥੇਦਾਰ ਸਹਿਬਾਨਾਂ ਦਾ ਹੁਕਮ ਮੰਨਿਆ ਹੁੰਦਾ ਜੇਕਰ ਉਹ ਆਪਣੇ ਕੀਤੇ ਹੋਏ ਗੁਨਾਹਾਂ ਤੋਂ ਨਾ ਮੁਕਰਦਾ ਜੇਕਰ ਸੁਖਵੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਦੀ ਲਾਲਸਾ ਨਾ ਕਰਦਾ ਹੰਕਾਰ ਨਾ ਵਿਖਾਉਂਦਾ ਆਕਰ ਨਾ ਵਿਖਾਉਂਦਾ ਬਾਰ ਬਾਰ ਪੰਥ ਨੂੰ ਨਾ ਬੰਗਾਰਦਾ ਜੇਕਰ ਉਹਨੂੰ ਮੁੱਖ ਮੰਤਰੀ ਬਣਨ ਦੀ ਭੁੱਖ ਨਾ ਸਤਾਉਂਦੀ ਤਾਂ ਸ਼ਾਇਦ ਇਹ ਵੱਖਰਾ ਅਕਾਲੀ ਦਲ ਹੋਂਦ ਵਿੱਚ ਨਾ ਆਉਂਦਾ ਜੇਕਰ ਸੁਖਵੀਰ ਸਿੰਘ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦਾ ਤਹਿਸ ਨਹਿਸ ਨਾ ਕੀਤਾ ਹੁੰਦਾ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਹੋਰ ਸਾਡੀਆਂ ਸੰਸਥਾਵਾਂ ਦਾ ਵਕਾਰ ਨਾ ਰੋਲਿਆ ਹੁੰਦਾ ਤਾਂ ਸ਼ਾਇਦ ਅੱਜ ਵੱਖਰਾ ਅਕਾਲੀ ਦਲ ਹੋਂਦ ਵਿੱਚ ਨਾ ਆਉਂਦਾ ਇਸ ਵੱਖਰੇ ਨਵੇਂ ਅਕਾਲੀ ਦਲ ਲਈ ਇਹ ਸੁਖਬੀਰ ਸਿੰਘ ਬਾਦਲ ਹੀ ਜ਼ਿੰਮੇਵਾਰ ਆ ਸੁਖਬੀਰ ਸਿੰਘ ਬਾਦਲ ਨੇ ਜਦੋਂ ਸ੍ਰੀ ਆਕਾਲ ਤਖਤ ਸਾਹਿਬ ਦਾ ਹੁਕਮ ਹੀ ਨਹੀਂ ਮੰਨਿਆ ਜਦੋਂ ਸੱਤ ਮੈਂਬਰੀ ਕਮੇਟੀ ਨੂੰ ਹੀ ਨਹੀਂ ਮੰਨਿਆ ਉਲਟਾ ਸੱਤ ਮੈਂਬਰੀ ਕਮੇਟੀ ਦੇ ਹੀ ਦੋ ਮੈਂਬਰ ਪ੍ਰੋਫੈਸਰ ਕਿਰਪਾਲ ਸਿੰਘ ਬੰਡੂਗਰ ਅਤੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਢਾਮੀ ਐਡਵੋਕੇਟ ਸਾਹਿਬ ਨੂੰ ਹੀ ਡਰਾ ਦਿੱਤਾ ਆਪਣੇ ਗੋਡਿਆਂ ਹੇਠ ਰੱਖ ਲਿਆ ਤੇ ਸੱਤ ਮੈਂਬਰੀ ਕਮੇਟੀ ਤੋਂ ਉਹਨਾਂ ਤੇ ਅਸਤੀਫੇ ਜਿਹੜੇ ਆ ਉਹ ਦਿਵਾ ਦਿੱਤੇ ਸੁਖਵੀਰ ਸਿੰਘ ਬਾਦਲ ਆਪ ਤਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜਾ ਹੀ ਸੀ ਉਹਨੇ ਧਾਮੀ ਨੂੰ ਤੇ ਬੰਡੂਗਰ ਨੂੰ ਵੀ ਜਿਹੜਾ ਭਗੌੜੇ ਆ ਉਹ ਕਲ ਦਿੱਤਾ ਚਲੋ ਖੈਰ ਇਹ ਤਾਂ ਸਾਰੀ ਜੁੰਡਲੀ ਇਹ ਸਾਰਾ ਲਾਣਾ ਇਹ ਸਾਰਾ ਟੋਲਾ ਹੈ ਹੀ ਹਮੇਸ਼ਾ ਹੀ ਪੰਥ ਅਤੇ ਪੰਜਾਬ ਤੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜਾ ਆ ਇਹ ਕਦੀ ਵੀ ਗੁਰਮਤਿ ਸਿਧਾਂਤਾਂ ਦਾ ਜਿਹੜਾ ਧਾਰਨੀ ਆ ਉਹ ਨਹੀਂ ਰਿਹਾ ਬਾਕੀ ਬਚੀ ਪੰਜ ਮੈਂਬਰੀ ਕਮੇਟੀ ਫਿਰ ਉਸ ਸਮੇਂ ਦੇ ਜਥੇਦਾਰ ਗਿਆਨੀ ਰਗਵੀਰ ਸਿੰਘ ਜੀ ਨੇ ਪੰਜ ਮੈਂਬਰੀ ਕਮੇਟੀ ਨੂੰ ਹੁਕਮ ਕਰ ਦਿੱਤਾ ਕਿ ਕੋਈ ਗੱਲ ਨਹੀਂ ਦੇਕਰ ਦੋ ਮੈਂਬਰ ਅਸਤੀਫਾ ਦੇ ਕੇ ਭੱਜ ਵੀ ਗਏ ਆ ਤੁਸੀਂ ਆਪਣਾ ਜਿਹੜਾ ਕਾਰਜ ਆ ਉਹ ਕਰੋ ਜੋ ਤੁਹਾਨੂੰ ਹੁਕਮ ਹੋਇਆ ਫਿਰ ਸੁਖਵੀਰ ਸਿੰਘ ਬਾਦਲ ਨੇ ਪੰਜ ਮੈਂਬਰੀ ਕਮੇਟੀ ਨੂੰ ਵੀ ਡਰਾਉਣ ਦੇ ਧਮਕਾਉਣ ਦੇ ਉਹਨਾਂ ਦੀਰਦਾਰ ਕੁਸ਼ੀ ਕਰਨ ਦੇ ਜਿਹੜੇ ਪੂਰੇ ਯਤਨ ਆ ਉਹ ਕੀਤੇ ਇੱਥੋਂ ਤੱਕ ਕਿ ਉਹਨਾਂ ਨੇ ਤਾਂ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਮਹਾਪੁਰਸ਼ 79 ਮੁਖੀ ਦਮਦਮੀ ਤਖਤਾਲ ਦੀ ਪੋਤਰੀ ਅਤੇ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਖਾਲਸਾ ਪ੍ਰਧਾਨ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੀ ਸਤਕਾਰਯੋਗ ਸੁਪਤਰੀ ਬੀਬੀ ਸਤਵੰਤ ਕੌਰ ਨੂੰ ਵੀ ਨਹੀਂ ਬਖਸ਼ਿਆ ਮਹੇਸ਼ ਇੰਦਰ ਸਿੰਘ ਗਰੇਵਾਲ ਵਰਗਿਆਂ ਨੇ ਬਾਦਲਦਦ ਦੇ ਚਾਪਲੂਸਾਂ ਨੇ ਭੈਣ ਜੀ ਉਹਨਾਂ ਦੇ ਪੂਰੀ ਜਿਹੜੀ ਕਿਰਦਾਰਕੁਸ਼ੀ ਆ ਕੀਤੀ ਤੇ ਉਹਨਾਂ ਨੂੰ ਪੰਜ ਮੈਂਬਰੀ ਕਮੇਟੀ ਤੋਂ ਹਟਾਉਣ ਦੇ ਜਿਹੜੇ ਯਤਨ ਆ ਉਹ ਕੀਤੇ ਔਰ ਬੀਬੀ ਜੀ ਪੰਥਕ ਪਰਿਵਾਰ ਦੇ ਵਿੱਚੋਂ ਸਨ ਕੁਰਬਾਨੀ ਵਾਲੇ ਪਰਿਵਾਰ ਦੇ ਵਿੱਚੋਂ ਸਨ ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਸਿਰ ਝੁਕਾਉਣ ਵਾਲੇ ਸਨ ਹੁਕਮ ਮੰਨਣ ਵਾਲੇ ਸਨ ਉਹਨਾਂ ਨੇ ਜੋ ਸੇਵਾ ਲੱਗੀ ਸੀ ਉਹਨਾਂ ਨੇ ਇਹਨਾਂ ਦਾ ਸਮਾਂ ਦਿੱਤਾ ਸੀ ਪਰ ਸੁਖਵੀਰ ਬਾਦਲ ਨੇ ਤਾਂ ਕਈ ਮਹੀਨੇ ਜਿਹੜੇ ਆ ਉਹ ਲੰਘਾ ਦਿੱਤੇ ਆਖਰ ਜਦੋਂ ਸੁਖਬੀਰ ਸਿੰਘ ਬਾਦਲ ਉਤੇ ਪੂਰੇ ਪਾਸਿਓਂ ਦਬਾਅ ਪੈ ਗਿਆ ਇਹਨਾਂ ਦੀ ਕਿਰਕਰੀ ਹੋਣ ਲੱਗੀ ਅਸਤੀਫਾ ਤਾਂ ਦੇ ਦਿੱਤਾ ਪਰ ਆਪੇ ਹੀ ਨਕਲੀ ਭਰਤੀ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋ ਕੇ ਆਪੇ ਹੀ ਨਕਲੀ ਭਰਤੀ ਕਰਤੀ ਤੇ ਆਪੇ ਹੀ ਫਿਰ ਜਿਹੜਾ ਆ ਉਹ ਪ੍ਰਧਾਨ ਬਣ ਗਿਆ ਪਰ ਇਹ ਗੱਲ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਅਨੁਸਾਰ ਨਹੀਂ ਸੀ 2 ਦਸੰਬਰ ਦੇ ਫੈਸਲੇ ਅਨੁਸਾਰ ਨਹੀਂ ਸੀ ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਉਸ ਦਿਨ ਬਾਦਲ ਕਿਆਂ ਦੀ ਲੀਡਰਸ਼ਿਪ ਨੂੰ ਅਯੋਗ ਕਰਾਰ ਦੇ ਦਿੱਤਾ ਚੁਕ ਦੇ ਦਿੱਤਾ ਗਿਆ ਸੀ ਕਿ ਇਹ ਹੁਣ ਪੰਥ ਦੀ ਅਤੇ ਅਕਾਲੀ ਦਲ ਦੀ ਅਗਵਾਈ ਕਰਨ ਦੇ ਯੋਗ ਨਹੀਂ ਰਹੀ ਸੁਖਬੀਰ ਸਿੰਘ ਬਾਦਲ ਤਾਂ ਖੁਦ ਮੰਨਿਆ ਕਿ ਉਹਨੇ ਕਿੰਨੇ ਵੱਡੇ ਗੁਨਾਹ ਕਿੰਨੇ ਵੱਡੇ ਪਾਪ ਕਿੰਨੀਆਂ ਵੱਡੀਆਂ ਗਲਤੀਆਂ ਕਿੰਨੀਆਂ ਵੱਡੀਆਂ ਜਿਹੜੀਆਂ ਕਰਤੂਤਾਆਂ ਆ ਉਹ ਕੀਤੀਆਂ ਪਰ ਉਸ ਤੋਂ ਬਾਅਦ ਇਹ ਫੇਰ ਮੁੱਕਰ ਗਿਆ ਸੁਖਬੀਰ ਸਿੰਘ ਬਾਦਲ ਉਹ ਪ੍ਰਧਾਨਗੀ ਛੱਡਣ ਨੂੰ ਤਿਆਰ ਨਹੀਂ ਸੀ ਉਹਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਵੀ ਬੰਗਾਲ ਦਿੱਤਾ ਪੰਥ ਨੂੰ ਵੀ ਬੰਗਾਲ ਦਿੱਤਾ ਸੰਗਤ ਨੂੰ ਵੀ ਜਿਹੜਾ ਬੰਗਾਲ ਦਿੱਤਾ ਤੇ ਇਹਦੇ ਵਿੱਚ ਉਹਨਾਂ ਦੇ ਚਾਪਲੂਸਾਂ ਦਾ ਵੀ ਬਹੁਤ ਵੱਡਾ ਜਿਹੜਾ ਰੋਲ ਸੀ ਜਿਹਦੇ ਸੁਖਬੀਰ ਸਿੰਘ ਬਾਦਲ ਨੂੰ ਕਹੀ ਜਾਂਦੇ ਸੀ ਕਿ ਬੱਸ ਤੂੰ ਨੱਪੀ ਚੱਲ ਕਿਸੇ ਦੇ ਵੱਲ ਨਾ ਦੇਖ ਇਹਦੇ ਕਰਕੇ ਅੱਜ ਸੁਖਬੀਰ ਸਿੰਘ ਬਾਦਲ ਦੇ ਤੇ ਇਸ ਤੋਂ ਪਹਿਲਾਂ ਇਹਦੇ ਪਿਓ ਦੇ ਇਹਦੇ ਮਾਰੇ ਜਿਹੜੇ ਹਾਲਾਤ ਆ ਉਹ ਬਣ ਚੁੱਕੇ ਸਨ ਸੁਖਬੀਰ ਸਿੰਘ ਬਾਦਲ ਉਹ ਦੁਬਾਰਾ ਪ੍ਰਧਾਨਤਾ ਬਣ ਗਿਆ ਪਰ ਪੰਜ ਮੈਂਬਰੀ ਕਮੇਟੀ ਨੇ ਆਪਣੀ ਜਿਹੜੀ ਪ੍ਰਕਿਰਿਆ ਜੋ ਸ੍ਰੀ ਅਕਾਲ ਤਖਤ ਸਾਹਿਬ ਨੂੰ ਹੁਕਮ ਨਾਲ ਨਾਮਾ ਸਾਹਿਬ ਜਾਰੀ ਹੋਇਆ ਸੀ ਉਹਦੇ ਅਨੁਸਾਰ ਉਹਨਾਂ ਨੇ ਜਿਹੜੀ ਆ ਭਰਤੀ ਕੀਤੀ ਤੇ ਫਿਰ ਅ ਕੱਲ ਦੇ ਦਿਨ 11 ਅਗਸਤ 2025 ਵਾਲੇ ਦਿਨ ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂ ਨਗਰੀ ਵਿਖੇ ਗੁਰਦੁਆਰਾ ਅਕਾਲੀ ਫੂਲਾ ਸਿੰਘ ਜੀ ਬੁਰਜ ਵਿਖੇ ਉਥੇ ਇਜਲਾਸ ਹੋਇਆ ਤੇ ਨਵਾਂ ਜਿਹੜਾ ਪ੍ਰਧਾਨ ਆ ਨਵਾਂ ਅਕਾਲੀ ਦਲ ਬਣਿਆ ਤੇ ਨਵਾਂ ਜਿਹੜਾ ਪ੍ਰਧਾਨ ਆ ਉਹ ਚੁਣਿਆ ਗਿਆ ਸ੍ਰੀ ਅਕਾਲ ਤਖਤ ਸਾਹਿਬ ਦੇ ਹੀ ਸਾਬਕਾ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਪੰਜ ਮੈਂਬਰੀ ਭਰਤੀ ਕਮੇਟੀ ਵੱਲੋਂ ਅਤੇ ਹੋਰ ਆਗੂਆਂ ਦੇ ਵੱਲੋਂ ਜਿਹੜਾ ਕੌਮੀ ਪ੍ਰਧਾਨ ਆ ਉਹ ਚੁਣ ਲਿਆ ਗਿਆ ਸੁਖਬੀਰ ਸਿੰਘ ਬਾਦਲ ਦੇ ਸਿਰ ਉੱਤੇ ਜਿਹੜਾ ਆ ਉਹਨਾਂ ਨੂੰ ਬਿਠਾ ਦਿੱਤਾ ਗਿਆ ਸੁਖਬੀਰ ਸਿੰਘ ਬਾਦਲ ਨੇ ਤਾਂ ਉਹਨਾਂ ਨੂੰ ਜਥੇਦਾਰੀ ਤੋਂ ਲਾਇਆ ਸੀ ਤੇ ਗਿਆਨੀ ਹਰਪ੍ਰੀਤ ਸਿੰਘ ਦੇ ਕਿਰਦਾਰ ਕੁਸ਼ੀ ਕਰਨ ਦੇ ਵਿੱਚ ਕੋਈ ਵੀ ਜਿਹੜੀ ਕਸਰ ਆ ਉਹ ਬਾਕੀ ਨਹੀਂ ਸੀ ਛੱਡੀ ਉਹ ਨੁਕਰੇ ਲਾ ਦੇਣਾ ਚਾਹੁੰਦਾ ਸੀ ਗਿਆਨੀ ਹਰਪ੍ਰੀਤ ਸਿੰਘ ਨੂੰ ਪਰ ਕੱਲ ਗਿਆਨੀ ਹਰਪ੍ਰੀਤ ਸਿੰਘ ਨੂੰ ਇੱਕ ਵੱਡਾ ਜਿਹਦਾ ਮਾਨ ਸਤਿਕਾਰਿਆ ਉਹ ਮਿਲਿਆ ਜਿਵੇਂ ਪਹਿਲਾਂ ਕਈ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਹਿਬਾਨਾਂ ਨੇ ਬਾਅਦ ਵਿੱਚ ਸ਼੍ਰੋਮਣੀ ਅਕਾਲੀ ਦਲ ਵਜੋਂ ਪ੍ਰਧਾਨ ਵਜੋਂ ਵੀ ਸੇਵਾ ਨਿਭਾਈ ਸੀ ਇਸੇ ਤਰ੍ਹਾਂ ਉਹ ਉਹੀ ਸੇਵਾ ਗਿਆਨੀ ਹਰਪ੍ਰੀਤ ਸਿੰਘ ਦੇ ਹਿੱਸੇ ਆਈ ਪਹਿਲਾਂ ਦੋ ਤਖਤਾਂ ਦੀ ਉਹਨਾਂ ਨੇ ਜਥੇਦਾਰ ਵਜੋਂ ਸੇਵਾ ਨਿਭਾਈ ਤੇ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵਜੋਂ ਜਿਹਦੀ ਸੇਵਾ ਆ ਉਹ ਨਿਭਾ ਰਹੇ ਆ ਸੌਸਕ ਵੀਰ ਸਿੰਘ ਬਾਦਲ ਦੇ ਮੂੰਹ ਦੇ ਉੱਤੇ ਇੱਕ ਬੜੀ ਵੱਡੀ ਜਿਹੀ ਚਪੇੜ ਆ ਉਹ ਵੱਜੀ ਆ ਤੇ ਵਿਰਸਾ ਸਿੰਘ ਬਰਟੋਹਾ ਦੇ ਮੂੰਹ ਦੇ ਉੱਤੇ ਵੀ ਚਪੇੜ ਵੱਜੀ ਹੈ ਮਹੇਸ਼ਿੰਦਰ ਸਿੰਘ ਗਰੇਵਾਲ ਦਲਜੀਤ ਸਿੰਘ ਚੀਮਾ ਭੁੰਦੜ ਵਰਗਿਆਂ ਦੇ ਸਾਰਿਆਂ ਦੇ ਮੂੰਹ ਦੇ ਉੱਤੇ ਕਰਾਰਾ ਜਿਹੜਾ ਥੱਪੜ ਆ ਚਪੇੜ ਆ ਉਹ ਵੱਜ ਚੁੱਕੀ ਹੋਈ ਆ ਇਸੇ ਤਰ੍ਹਾਂ ਕੱਲ ਦੇ ਪ੍ਰੋਗਰਾਮ ਦੇ ਵਿੱਚ ਸ਼ਹੀਦਾਂ ਦੇ ਪਰਿਵਾਰਾਂ ਨੂੰ ਬੜਾ ਮਾਣ ਸਤਿਕਾਰ ਬਖਸ਼ਿਆ ਗਿਆ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਕੁਰਬਾਨੀਵਾਦੀ ਸ਼ਖਸੀਅਤ ਬਹੁਤ ਹੀ ਤਜਰਬੇਕਾਰ ਅਤੇ ਕਾਬਲੀਅਤ ਰੱਖਣ ਵਾਲੀ ਸਿਰਰੀ ਅਤੇ ਸਿੱਦਕੀ ਆਗੂ ਬੀਬੀ ਸਤਵੰਤ ਕੌਰ ਜੀ ਨੂੰ ਪੰਥਕ ਕੌਂਸਲ ਦੇ ਚੇਅਰਪਰਸਨ ਵਜੋਂ ਜਿਹੜੀ ਸੇਵਾ ਆ ਉਹ ਮਿਲੀ ਆ ਇਹ ਤਾਂ ਸਮੁੱਚੇ ਖਾਲਸਾ ਪੰਥ ਦੇ ਲਈ ਸ਼ਹੀਦਾਂ ਦੇ ਪਰਿਵਾਰਾਂ ਲਈ ਸਿੱਖ ਸੰਗਤਾਂ ਲਈ ਬੜੇ ਮਾਣ ਵਾਲੀ ਜਿਹੜੀ ਆ ਉਹ ਗੱਲ ਆ ਤੇ ਬੀਬੀ ਸਤਵੰਤ ਕੌਰ ਦੀ ਜੋ ਕਾਲਜ ਗੁਰਮਤ ਅਨੁਸਾਰ ਸ਼ਬਦਾਵਲੀ ਸੀ ਉਨੇ ਸਿੱਖ ਹਿਰਦਿਆਂ ਨੂੰ ਬੜਾ ਜਿਹੜਾ ਠਾਰਿਆ ਬੜੀ ਜਿਹੇ ਸ਼ਾਂਤੀ ਆ ਉਹ ਮਹਿਸੂਸ ਕੀਤੀ ਗਈ ਆ ਸੋ ਜੋ ਬਾਦਦਕਿਆਂ ਨੇ ਅਕਾਲੀ ਦਸ ਦਾ ਵੇਦਾਗਰਕ ਕੀਤਾ ਸੀ ਵਕਾਰ ਰੋਲਿਆ ਸੀ ਅੱਜ ਖਾਲਸਾ ਪੰਥ ਨੂੰ ਸਿੱਖ ਸੰਗਤਾਂ ਨੂੰ ਵੱਡੀਆਂ ਆਸਾਂ ਵੱਧੀਆਂ ਆ ਕਿ ਅਕਾਲੀ ਦਸ ਦੀ ਜਿਹੜੀ ਪੁਨਰਸੁਰਜੀਤੀ ਆ ਉਹ ਹੋਵੇਗੀ ਬੀਬੀ ਸਤਵੰਤ ਕੌਰ ਜੀ ਉਹ ਸ਼ਰੋਮਣੀ ਅਕਾਲੀ ਦਸ ਦਾ ਵੀ ਭਵਿੱਖ ਦਰਸ਼ਨੋਂਗੇ ਉਸ ਨੂੰ ਆਪਣੇ ਪਹਿਲਾਂ ਵਾਲੇ ਸਿਧਾਂਤਾਂ ਦੇ ਉੱਤੇ ਲਿਆਉਣਗੇ ਪੰਥ ਵਸਾਇ ਮੈਂ ਉਜੜਾਂ ਮਨ ਚਾਹੋ ਹਨੇਰਾ ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਦਕਾ ਨਾ ਜਾਵੇ ਇਹ ਉਹੀ ਅਕਾਲੀ ਦਲ ਬਣਾਉਣ ਦਾ ਬੀਬੀ ਸਤਵੰਤ ਕੌਰ ਜੀ ਪੂਰਾ ਜਿਹੜਾ ਯਤਨ ਆ ਉਹ ਕਰਨਗੇ ਸੋ ਮਹੇਸ਼ਿੰਦਰ ਸਿੰਘ ਗਰੇਵਾਲ ਵਰਗੇ ਜਾਂ ਹੋਰ ਬਾਦਲਦਸ ਦੇ ਲੀਡਰ ਇਹਨਾਂ ਨੇ ਤਾਂ ਬੀਬੀ ਨੂੰ ਨਿਸ਼ਾਨਾ ਬਣਾਉਣ ਦਾ ਪੂਰਾ ਜਿਹੜਾ ਯਤਨ ਆ ਉਹ ਕੀਤਾ ਸੀ ਹਰ ਪੱਖੋਂ ਗਰਦਾਰਕੁਸ਼ੀ ਕੀਤੀ ਪਰ ਇਹਨਾਂ ਨੂੰ ਮੂੰਹ ਦੀ ਜੜੀ ਆ ਉਹ ਖਾਣੀ ਪਈ ਆ ਤੇ ਅਗਾਹ ਵੀ ਜਿਹੜੇ ਜਿਹੜੇ ਵੀ ਲੋਕ ਬੀਬੀ ਸਤਵੰਤ ਕੌਰ ਜੀ ਦੇ ਖਿਲਾਫ ਬੋਲਦੇ ਪਏ ਅਸੀਂ ਉਹਨਾਂ ਨੂੰ ਤਾੜਨਾ ਕਰਦੇ ਆਂ ਕਿ ਉਹ ਆਪਣੀਆਂ ਹਰਕਤਾਂ ਤੋਂ ਬਾਝੋਂ ਬੀਬੀ ਜੀ ਸਾਡੇ ਸਾਰਿਆਂ ਲਈ ਬਹੁਤ ਸਤਿਕਾਰਯੋਗ ਆ ਪੰਥ ਲਈ ਸਤਿਕਾਰਯੋਗ ਆ ਉਹ ਖਾਲਸਾ ਪੰਥ ਦੀ ਧੀ ਆ ਸ਼ਹੀਦਾਂ ਦੀ ਧੀ ਆ ਉਹਨਾਂ ਦੇ ਖਿਲਾਫ ਕੋਈ ਵੀ ਜਿਹੜਾ ਲਫ਼ਜ਼ ਆ ਉਹ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਬਾਦਲਦਲ ਆਪਣੀ ਪੀੜੀ ਹੀਠ ਜਿਹੜਾ ਛੋਟਾ ਆ ਉਹ ਫਿਰਨ ਇਬਾਦਤਦਲ ਨੇ ਕਿਹੜੀਆਂ ਕਿਹੜੀਆਂ ਜਿਹੜੀਆਂ ਕਰਤੂਤਾਆਂ ਆ ਉਹ ਕੀਤੀਆਂ ਬਾਦ ਦਲ ਆਪਣਾ ਜਿਹੜਾ ਖਿਲਾਰਾ ਆ ਉਹ ਸਾਫ਼ ਕਰਨ ਬੀਬੀ ਜੀ ਦੇ ਉੱਤੇ ਕਿਸੇ ਵੀ ਨੂੰ ਵੀ ਜਿਹੜਾ ਚਿੱਕੜ ਆ ਉਹ ਨਹੀਂ ਸੁਟਣ ਦਿੱਤਾ ਜਾਏਗਾ ਜਿਵੇਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੰਨ 1994 ਦੇ ਵਿੱਚ ਸਾਰੇ ਅਕਾਲੀ ਦਲ ਇਕੱਠੇ ਕਰਕੇ ਤੇ ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਣਾਇਆ ਗਿਆ ਸੀ ਤੇ ਉਸ ਦੇ ਪ੍ਰਧਾਨ ਖਾਲਸਤਾਨੀ ਜਰਨੈਲ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਬਣਾਇਆ ਗਿਆ ਸੀ ਪਰ ਦੇਖੋ ਕਿ ਉਸ ਸਮੇਂ ਵੀ ਬਾਦਲ ਦਲ ਅਕਾਦ ਤੱਕ ਸਭ ਤੋਂ ਭਗੌੜਾ ਹੋ ਗਿਆ ਉਹਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਸਾਥ ਨਹੀਂ ਸੀ ਦਿੱਤਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਸਾਥ ਨਹੀਂ ਸੀ ਦਿੱਤਾ ਬਲਕਿ ਉਲਟ ਉਸਨੇ ਆਪਣਾ ਬਾਦਲ ਦਲ ਨੇ ਇੱਕ ਵੱਖਰਾ ਅਕਾਲੀ ਦਲ ਬਣਾ ਕੇ ਦਿੱਲੀ ਵਾਲਿਆਂ ਨਾਲ ਯਾਰੀ ਪਾ ਕੇ ਭਾਜਪਾ ਨਾਲ ਜਿਹੜੀ ਯਾਰੀ ਪਾ ਕੇ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਨੁਕਰੇ ਲਾਉਣਾ ਚਾਹਿਆ ਪੰਥਕ ਸ਼ਖਸੀਤਾਂ ਨੂੰ ਜਿਹੜਾ ਆ ਨੁਕਰੇ ਲਾਉਣਾ ਚਾਹਿਆ ਬਾਦਲ ਦਲ ਨੇ ਭਾਜਪਾ ਨਾਲ ਮਿਲ ਕੇ ਦਿੱਲੀ ਨਾਲ ਮਿਲ ਕੇ ਏਜੰਸੀਆਂ ਨਾਲ ਮਿਲ ਕੇ ਆਪਣੀਆਂ ਜਿਹੜੀਆਂ ਸਰਕਾਰਾਂ ਆ ਬਣਾ ਲਈਆਂ 1997 ਦੇ ਵਿੱਚ ਸਰਕਾਰ ਬਣਾਈ 2007 ਵਿੱਚ ਬਣਾਈ ਇਸੇ ਤਰ੍ਹਾਂ 2012 ਦੇ ਵਿੱਚ ਬਣਾਈ ਪਰ ਇਹਨਾਂ ਨੇ ਇਹਨਾਂ 15 ਸਾਲਾਂ ਦੌਰਾਨ ਪੰਥ ਦਾ ਕੱਖ ਨਹੀਂ ਸਵਾਰਿਆ ਉਲਟਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਜਿਹੜੀਆਂ ਬੇਦਬੀਆਂ ਆ ਉਹ ਕਰਵਾਈਆਂ ਬੇਅਦਬੀਆਂ ਦੇ ਦੋਸ਼ੀਆਂ ਨੂੰ ਜਿਹੜਾ ਬਚਾਇਆ ਬੰਦੀ ਸਿੰਘਾਂ ਨੂੰ ਰਹਾ ਨਹੀਂ ਕੀਤਾ ਉਲਟਾ ਬੰਦੀ ਸਿੰਘਾਂ ਦੀਆਂ ਜਿਹੜੀਆਂ ਰਿਹਾਈਆਂ ਰੁਕਵਾਈਆਂ ਜਿਥੇ ਦਾ ਜਗਤਾਰ ਸਿੰਘ ਜੀ ਹਵਾਰਾ ਜੀ ਨੂੰ ਇਹਨਾਂ ਨੇ ਕਾਤਲ ਆਖ ਦਿੱਤਾ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਜਿਹੜਾ ਆ ਉਹ ਇਹਨਾਂ ਨੇ ਅੱਤਵਾਦੀ ਜਿਹੜਾ ਆਖ ਦਿੱਤਾ ਬਲਾਤਕਾਰੀ ਸਿਰਸੇ ਵਾਲੇ ਨੂੰ ਇਹਨਾਂ ਨੇ ਆਪਣਾ ਜਿਹੜਾ ਬਾਪ ਆ ਉਹ ਬਣਾ ਲਿਆ ਗੁਰੂ ਗ੍ਰੰਥ ਅਤੇ ਗੁਰੂ ਪੰਥ ਵੱਲ ਇਹਨਾਂ ਨੇ ਪਿੱਠ ਕਰ ਲਈ ਅਤੇ ਦਿੱਲੀ ਵਾਲਿਆਂ ਦੇ ਨਾਲ ਭਾਜਪਾ ਦੇ ਨਾਲ ਇਹਨਾਂ ਨੇ ਇੰਨੀ ਜਿਹੜੀ ਯਾਰੀ ਆ ਉਹ ਪਾ ਲਈ ਕਿ ਇਹਨਾਂ ਨੇ ਸਿੱਖੀ ਦਾ ਜਿਹੜਾ ਹਿੰਦੂ ਕਰਨ ਕਰਨਾ ਚਾਹਿਆ ਅਤੇ ਸਾਡੀਆਂ ਸੰਸਥਾਵਾਂ ਨੂੰ ਜਿਹੜਾ ਰੋਧ ਦਿੱਤਾ ਹੁਕਮਨਾਮੇ ਸਾਹਿਬ ਦੀਆਂ ਮਹਾਨ ਪਰੰਪਰਾਵਾਂ ਨੂੰ ਜਿਹੜਾ ਆ ਉਹ ਰੋਦ ਕੇ ਰੱਖ ਦਿੱਤਾ ਪੰਜਾਬ ਦੇ ਵਿੱਚ ਨਸ਼ਿਆਂ ਦੇ ਜਿਹੜੇ ਦਰਿਆ ਆ ਉਹ ਵਗਾ ਦਿੱਤੇ ਇਹਨਾਂ ਨੇ ਵਿਕਾਸ ਦੇ ਨਾਂ ਦੇ ਉੱਤੇ ਪੰਜਾਬ ਨੂੰ ਜਿਹੜਾ ਡੋਬਨ ਦਾ ਹਰ ਪ੍ਰਕਾਰ ਦਾ ਜਿਹੜਾ ਯਤਨ ਆ ਉਹ ਕੀਤਾ ਤੇ ਜੋ ਸਾਡੇ ਜੁਝਾਰੂਆਂ ਨੇ ਜੋ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ 14ਵੇਂ ਮੁਖੀ ਦਮਦਮੀ ਤਖਸਾਲ ਨੇ ਸੰਘਰਸ਼ ਆਰੰਭਿਆ ਸੀ ਧਰਮ ਜੁੱਦ ਮੋਰਚਾ ਆਰੰਭਿਆ ਸੀ ਆਨੰਦਪੁਰ ਸਾਹਿਬ ਦਾ ਸੰਘਰਸ਼ ਆਰੰਭਿਆ ਸੀ ਆਨੰਦਪੁਰ ਸਾਹਿਬ ਦੇ ਮਤੇ ਦਾ ਫਿਰ ਖਾਲਸਾਣ ਦਾ ਸੰਘਰਸ਼ ਆਰੰਭਿਆ ਸੀ ਮਹਾਪੁਰਖਾਂ ਨੇ ਇਹਨਾਂ ਨੇ ਉਹ ਸਾਰੇ ਸੰਘਰਸ਼ ਨੂੰ ਜਿਹੜਾ ਆ ਉਹ ਡੋਬਣਾ ਚਾਹਿਆ ਬਾਦਤ ਗਿਆ ਨੇ ਖਾਲਸਾਣ ਦੀ ਗੱਲ ਤਾਂ ਕੀ ਕਰਨੀ ਸੀ ਉਥੋਂ ਤੱਕ ਤਾਂ ਕੀ ਆਉਣਾ ਸੀ ਇੱਥੋਂ ਤੱਕ ਕੀ ਇਹਨਾਂ ਨੇ ਆਨੰਦਪੁਰ ਸਾਹਿਬ ਦੇ ਮਤੇ ਦਾ ਵੀ ਜਿਹੜਾ ਭੋਗਿਆ ਉਹ ਪਾ ਦਿੱਤਾ ਜਦੋਂ ਇਹਨਾਂ ਨੇ 2019 ਦੇ ਵਿੱਚ ਸ਼ੰਮੀਰ ਦੇ ਵਿੱਚ ਧਾਰਾ 370 ਟੁੱਟੀ ਤੇ ਇਹਨਾਂ ਨੇ ਭਾਜਪਾ ਦੀ ਜਿਹੜੀ ਹਮਾਇਤ ਆ ਉਹ ਕਰ ਦਿੱਤੀ ਤੇ ਇਹਨਾਂ ਨੇ ਇੱਕ ਕਿਸਮ ਦਾ ਵੱਧ ਅਧਿਕਾਰਾਂ ਦਾ ਵੀ ਜਿਹੜਾ ਭੋਗਿਆ ਉਹ ਪਾ ਦਿੱਤਾ ਸੀ ਉਹ ਆਨੰਦਪੁਰ ਸਾਹਿਬ ਦੇ ਮਤੇਦਾਹੀ ਜਿਹੜਾ ਆ ਉਹ ਭੋਗ ਸੀ ਸੋ ਕਹਿਣ ਤੋਂ ਭਾਵ ਕਿ ਜੋ ਖਾਲਿਸਤਾਨ ਦਾ ਸੰਘਰਸ਼ ਸੀ ਜੋ ਸਾਡੀ ਕੌਮ ਦੀ ਆਜ਼ਾਦੀ ਦਾ ਸੰਘਰਸ਼ ਸੀ ਬਾਦਲ ਕਿਆ ਨੇ ਉਸ ਨੂੰ ਵੀ ਦਬਾਉਣ ਦਾ ਉਸ ਨੂੰ ਮੁਕਾਉਣ ਦਾ ਖਤਮ ਕਰਨ ਦਾ ਪੂਰਾ ਜਿਹੜਾ ਆ ਜਤਨਿਆ ਉਹ ਕੀਤਾ ਪਰ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਇਹ ਸੰਘਰਸ਼ ਅੱਜ ਵੀ ਜਾਰੀ ਆ ਸਾਡੇ ਸ਼ਹੀਦਾਂ ਦਾ ਡੁੱਲਿਆ ਹੋਇਆ ਜਿਹੜਾ ਖੂਨ ਆ ਉਹ ਅਜਾਈ ਨਹੀਂ ਜਾਏਗਾ ਸੋ ਬਾਦਲ ਕੇ ਪੰਥ ਦੇ ਗਦਾਰ ਆ ਇਹ ਮਕਾਰ ਆ ਇਹ ਦਾਗੀ ਆ ਤੇ ਇਹ ਸਾਡੇ ਪੰਥ ਨੂੰ ਜਿਹੜਾ ਤਬਾਹ ਆ ਉਹ ਕਰਨਾ ਚਾਹੁੰਦੇ ਸੀ ਅਕਾਲੀ ਦਰ ਨੂੰ ਜਿਹੜਾ ਤਬਾਹ ਆ ਉਹ ਕਰਨਾ ਚਾਹੁੰਦੇ ਸੀ ਪਰ ਧਾਨਿਆ ਸਰਦਾਰ ਸਿਮਰਨਜੀਤ ਸਿੰਘ ਜੀ ਇਮਾਨ ਦੇਰੇ ਲੰਬੇ ਸਮੇਂ ਤੋਂ ਤਕਰੀਬਨ 1994 ਤੋਂ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਲਗਾਤਾਰ ਚਦਾ ਰਹੀ ਹੈ ਚੜ੍ਹਦੀ ਕਲਾ ਦੇ ਨਾਲ ਜਿਤਾ ਰਹੀ ਹੈ ਭਾਵੇਂ ਕੀ ਬਾਦਲ ਕਿਆ ਨੇ ਉਹਨਾਂ ਦਾ ਸਿਆਸੀ ਪੱਧਰ ਉੱਤੇ ਬਹੁਤ ਵੱਡਾ ਜਿਹਦਾ ਨੁਕਸਾਨ ਆ ਉਹ ਕੀਤਾ ਪਰ ਫਿਰ ਵੀ ਉਹਨਾਂ ਨੇ ਸਾਧਨ ਘਟਿਆ ਸਰਮਾਇਆ ਘਟਿਆ ਉਹਨਾਂ ਦੇ ਕੋਲੋਂ ਭਾਵੇਂ ਬੰਦੇ ਘਟਿਆ ਵੋਟਾਂ ਘਟਿਆ ਪਰ ਉਹ ਜਿੱਤਨ ਭਾਵੇਂ ਹਾਰਨ ਪਰ ਉਹਨਾਂ ਨੇ ਕੌਮ ਦੀ ਆਜ਼ਾਦੀ ਦਾ ਜਿਹੜਾ ਸੰਘਰਸ਼ ਆ ਉਹ ਜਾਰੀ ਰੱਖਿਆ ਤੇ ਇਸੇ ਤਰ੍ਹਾਂ ਉਹਨਾਂ ਨੇ ਸ਼ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਹੋਂਦ ਨੂੰ ਵੀ ਬਰਕਰਾਰ ਰੱਖਿਆ ਤੇ ਉਹਨਾਂ ਨੇ ਸਿੱਧ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿੱਧਕ ਨਾ ਜਾਵੇ ਸਿਧਾਂਤ ਉੱਤੇ ਜਿਹੜਾ ਪਹਿਰਾ ਆ ਉਹ ਦਿੱਤਾ ਤੇ ਬਾਅਦਨਕਿ ਉਹ ਕਹਿੰਦੇ ਆ ਕਿ ਸਾਡੀ ਜਿਹੜੀ ਸਿਆਸਤ ਆ ਉਹ ਚਮਕਣੀ ਚਾਹੀਦੀ ਆ ਪੰਥ ਭਾਵੇਂ ਠੱਠੇ ਖੂ ਦੇ ਵਿੱਚ ਪਵੇ ਪਰ ਦੂਜੇ ਪਾਸੇ ਸਰਦਾਰ ਸਿਮਰਨਜੀਤ ਸਿੰਘ ਜੀ ਮਾਨਸਾ ਨੂੰ ਜਿਨ੍ਹਾਂ ਨੇ ਹਮੇਸ਼ਾ ਖਾਲਸਾ ਪੰਥ ਦਾ ਜਿਹੜਾ ਡੱਕਾ ਆ ਡੰਕਾ ਆ ਉਹ ਵਜਾਇਆ ਆ ਤੇ ਉਹਨਾਂ ਨੇ ਖਾਲਸਾ ਪੰਥ ਦਾ ਨੁਕਸਾਨ ਨਹੀਂ ਹੋਣ ਦਿੱਤਾ ਹਮੇਸ਼ਾ ਜ਼ੁਲਮ ਦੇ ਖਿਲਾਫ ਜਿਹੜੀ ਆਵਾਜ਼ ਬੁਲੰਦ ਕੀਤੀ ਜਿਵੇਂ ਅਪਰਾਧਨਾ ਅਕਾਲੀ ਕਰਦੇ ਰਹੇ ਆ ਉਸੇ ਤਰ੍ਹਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਦੇ ਤੇ ਪਹਿਰਾ ਦੇ ਰਹੇ ਆ ਸੋ ਬਹੁਤ ਸਾਰੀਆਂ ਜਥੇਬੰਦੀਆਂ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਸਾਥ ਦਿੰਦੀਆਂ ਵੀ ਆ ਜਿਹੜੀਆਂ ਨਹੀਂ ਵੀ ਦੇ ਰਹੀਆਂ ਉਹਨਾਂ ਨੂੰ ਬੇਨਤੀ ਆ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਸਾਥ ਦੇਣ ਜੇਕਰ ਤੁਸੀਂ ਮਾਨ ਸਾਹਿਬ ਦਾ ਸਾਥ ਨਹੀਂ ਦੇ ਸਕਦੇ ਤਾਂ ਘੱਟੋ ਘੱਟ ਜਿਹੜਾ ਨਵਾਂ ਅਕਾਲੀ ਦਲ ਹੋਂਦ ਵਿੱਚ ਆਇਆ ਆ ਬੀਬੀ ਸਤਵੰਤ ਕੌਰ ਜੀ ਦੀ ਅਗਵਾਈ ਦੇ ਵਿੱਚ ਫਿਰ ਇਹਨਾਂ ਦਾ ਹੀ ਜਿਹੜਾ ਸਾਥ ਆ ਉਹ ਦੇ ਦਿਓ ਪਰ ਘਟੋ ਘਟ ਬਾਦਲਕਿਆਂ ਦਾ ਤੇ ਭਾਜਪਾ ਦਾ ਜਿਹੜਾ ਖੜਾ ਆ ਉਹ ਛੱਡੋ ਇਹ ਬੇਨਤੀ ਮੈਂ ਬਾਬਾ ਹਰਨਾਮ ਸਿੰਘ ਜੀ ਤੋਂ ਮੰਨੂ ਵੀ ਕਰਨਾ ਚਾਹੁੰਦਾ ਆ ਦਮਦਮੇ ਟਕਸਾਲ ਮਹਿਤੇਵਾਲਿਆਂ ਨੂੰ ਵੀ ਕਰਨਾ ਚਾਹੁੰਦਾ ਆ ਪਿਓ ਭਾਜ ਪਾ ਤੇ ਬਾਦਲ ਕਿਆਂ ਦਾ ਖੜਾ ਛੱਡ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਸਾਥ ਦੇਣ ਜੇਕਰ ਉਹਨਾਂ ਦਾ ਸਾਥ ਨਹੀਂ ਦੇ ਸਕਦੇ ਤਾਂ ਘੱਟੋ ਘੱਟ ਪੰਜ ਮੈਂਬਰੀ ਕਮੇਟੀ ਦਾ ਬੀਬੀ ਸਤਵੰਤ ਕੌਰ ਦਾ ਹੀ ਸਾਥ ਦੇ ਦੇਣ ਬੀਬੀ ਸਤਵੰਤ ਕੌਰ ਜੀ ਉਹ ਦਮਦਮੀ ਤਕਸਾਲ ਦੇ ਹੀ ਪਰਿਵਾਰ ਦੇ ਵਿੱਚੋਂ ਆ ਸਿਕਸ ਸਟੂਡੈਂਟ ਫੈਡਰੇਸ਼ਨ ਦੇ ਪਰਿਵਾਰ ਦੇ ਵਿੱਚੋਂ ਆ ਸੰਤ ਕਰਤਾਰ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਮਹਾਕੁਰਸ਼ਾ ਦੇ ਪਰਿਵਾਰ ਦੇ ਵਿੱਚੋਂ ਆ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਦੀ ਸਤਕਾਰਯੋਗ ਸੁਪੁੱਤਰੀ ਆ ਤੁਸੀਂ ਫਿਰ ਉਹਨਾਂ ਦਾ ਹੀ ਜਿਹੜਾ ਸਾਥ ਦਿਓ ਤਾਂ ਜੋ ਦਮਦਮੀ ਤਕਸਾਲ ਉਤੇ ਵੀ ਕਿਸੇ ਪ੍ਰਕਾਰ ਦਾ ਜਿਹੜਾ ਦਾਗਿਆ ਉਹ ਨਾ ਲੱਗੇ ਬਾਦਲ ਕੇ ਆਪ ਤਾਂ ਡੱਗ ਹੀ ਆ ਤੇ ਇਹ ਕਈ ਸੰਸਥਾਵਾਂ ਨੂੰ ਕਈ ਸ਼ਖਸੀਅਤਾਂ ਨੂੰ ਵੀ ਜਿਹੜਾ ਦਾਗ ਹੀ ਆ ਉਹ ਕਰਦੇ ਜਾ ਰਹੇ ਆ ਸੋ ਜੋ ਕੁਝ ਵੀ ਹੋਇਆ ਆ ਇਹਦੇ ਪਿੱਛੇ ਬਾਦਲ ਕੇ ਜਿਹੜੇ ਆ ਉਹ ਵੱਡੇ ਜ਼ਿੰਮੇਵਾਰ ਆ ਤਾਂ ਹੀ ਇਹ ਜਿਹੜਾ ਵੱਖਰਾ ਅਕਾਲੀ ਦਲ ਜਿਹੜਾ ਆ ਉਹ ਹੋਂਦ ਵਿੱਚ ਆਇਆ ਆ ਸਤਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਬੀਬੀ ਸਤਵੰਤ ਕੌਰ ਜੀ ਹੁਣੇ ਪੰਥਕ ਕੌਂਸਲ ਦੇ ਚੇਅਰਮੈਨ ਬਣੇ ਆ ਤੇ ਉਹ ਪੰਥਕ ਮੁੱਦਿਆਂ ਉੱਤੇ ਪੰਥਕ ਸਫਾਂ ਦੇ ਵਿੱਚ ਉਹਨਾਂ ਦੀ ਕਾਫੀ ਜਿਹੜੀ ਪਕੜਿਆ ਹੋਰ ਪੰਥਕ ਜਥੇਬੰਦੀਆਂ ਦੇ ਨਾਲ ਰਾਬਤਾ ਕਾਇਮ ਕਰਕੇ ਤੇ ਅਕਾਲੀ ਦਲ ਦੀ ਜਿਹੜੀ ਪੁਨਰਸਰਜੀਤੀ ਆ ਉਹ ਜ਼ਰੂਰ ਕੀਤੀ ਜਾਵੇ ਤੇ ਬਾਦਲ ਕੇ ਕਿਉਂਕਿ ਹਰੇਕ ਸਿੱਖ ਦੀ ਇੱਕ ਰੀਤ ਹੈਗੀ ਆ ਕਿ ਅਕਾਲੀ ਦਲ ਜਿਉਂਦਾ ਰਹੇ ਤੇ ਬਾਦਲ ਕੇ ਜਿਹੜੇ ਆ ਉਹ ਮਰਨ ਬਾਦਲ ਕੇ ਜਿਹੜੇ ਡੁੱਬਣ ਤੇ ਬਾਦਲ ਕੇ ਜਿਹੜੇ ਆ ਉਹ ਸਾਡੇ ਗਲੋਂ ਲੱਥਨ ਇਹ ਹਰੇਕ ਸਿੱਖ ਦੀ ਜਿਹੜੀ ਆ ਉਹ ਰੀਤ ਆ ਤੇ ਇੱਕ ਵਾਰ ਤੋਂ ਫੇਰ ਕਹਿਣਾ ਚਾਹੁੰਦਾ ਆ ਕਿ ਬੀਬੀ ਸਤਵੰਤ ਕੌਰ ਦੀ ਜਿਹੜੇ ਲੋਕ ਕਿਰਦਾਰਕੁਸ਼ੀ ਕਰਦੇ ਆ ਇਹ ਲੋਕ ਆਪਣੀਆਂ ਹਰਕਤਾਂ ਤੋਂ ਜਿਹੜਾ ਆ ਉਹ ਬਾਦ ਆਉਣ ਤੇ ਅੱਜ ਬਾਦਲ ਕੇ ਵਾਰ-ਵਾਰ ਇਹ ਗੱਲਾਂ ਕਹਿ ਰਹੇ ਆ ਕਿ ਜਿਹੜਾ ਨਵਾਂ ਅਕਾਲੀ ਦਲ ਹੋਂਦ ਵਿੱਚ ਆਇਆ ਬੀਬੀ ਸਤਵੰਤ ਕੌਰ ਅਤੇ ਗਿਆਨੀ ਹਰਪ੍ਰੀਤ ਸਿੰਘ ਉੱਤੇ ਨਿਸ਼ਾਨਾ ਬਣਾਉਂਦੇ ਹੋਏ ਉਹ ਕਹਿ ਰਹੇ ਆ ਕਿ ਇਹ ਦੀ ਏਜੰਸੀਆਂ ਇਹਨਾਂ ਦੇ ਪਿੱਛੇ ਆ ਉਹ ਕਹਿ ਰਹੇ ਬੀਜੇਪੀ ਇਹਨਾਂ ਦੇ ਪਿੱਛੇ ਆ ਤੇ ਬਾਦਲ ਕਿ ਉਸੇ ਬੀਜੇਪੀ ਦੇ ਨਾਲ ਰੱਲ ਕੇ ਤੁਸੀਂ ਤਿੰਨ ਵਾਰ ਸਰਕਾਰਾਂ ਬਣਾਈਆਂ ਸੀ ਤੁਸੀਂ ਤੇ ਉਹਨਾਂ ਦੇ ਨਾਲ ਪਤੀ ਪਤਨੀ ਵਾਲਾ ਜਿਹੜਾ ਰਿਸ਼ਤਾ ਆ ਉਹ ਰੱਖਿਆ ਹੋਇਆ ਸੀ ਜੇ ਹੁਣ ਤੁਹਾਨੂੰ ਲੱਗ ਰਿਹਾ ਹੈ ਕਿ ਬੀਜੇਪੀ ਇੰਨੀ ਮਾਰੀ ਕਿ ਤੁਹਾਨੂੰ ਉਦੋਂ ਨਹੀਂ ਦਿਸਦਾ ਸੀ ਉਦੋਂ ਬੀਜੇਪੀ ਦੇ ਨਾਂ 'ਦਲ ਅਕਾਲੀ ਦਲ ਦਾ ਨੁਕਸਾਨ ਕਿਉਂ ਕੀਤਾ ਪੰਥ ਤੇ ਪੰਜਾਬ ਦਾ ਜਿਹੜਾ ਨੁਕਸਾਨ ਆ ਉਹ ਕਿਉਂ ਕੀਤਾ ਹੁਣ ਤੁਸੀਂ ਬੱਦੀ ਸਿੰਘਾਂ ਦੀ ਰਿਹਾਈਆਂ ਦੀ ਗੱਲ ਕਰਦੇ ਹੋ ਤੇ ਉਦੋਂ ਮਰਦੇ ਜਦੋਂ ਮੋਦੀ ਦੇ ਨਾਲ ਅਮਿਤ ਸ਼ਾਹ ਦੇ ਨਾਲ ਰਾਜਨਾਥ ਦੇ ਨਾਲ ਬੰਦੇ ਸੀ ਤੁਸੀਂ ਉਹ ਉਦੋਂ ਤਾਂ ਤੁਹਾਨੂੰ ਬੰਦੀ ਸਿੰਘ ਜਿਹਦੇ ਔਕਾਤ ਲਾਤਵਾਦੀ ਜਿਹੜਾ ਆ ਉਹ ਜਾਪਦੇ ਸੀ ਵੇਲੇ ਦੀ ਨਮਾਜ਼ ਕੁਵੇਲੇ ਦੀਆਂ ਜਿਹੜੀਆਂ ਟਕਰਾਂ ਉਹ ਤੁਹਾਡੀ ਜਿਹੜੀ ਹਾਲਤ ਆ ਉਹ ਹੋਈ ਪਈ ਏ ਅੱਜ ਜੋ ਕੁਝ ਵੀ ਕੋਈ ਪਾਟੋ ਧੜ ਪਈ ਏ ਜੋ ਹਾਲਾਤ ਹੋਏ ਪਏ ਆ ਇਹਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਤੇ ਉਹਦਾ ਪੁੱਤ ਸੁਖਬੀਰ ਸਿੰਘ ਬਾਦਲ ਹੀ ਜਿਹਦਾ ਆ ਉਹ ਜ਼ਿੰਮੇਵਾਰ ਆ ਬਾਦਲ ਕਿਆਂ ਨੇ ਨਾ ਤਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਖਸ਼ਿਆ ਨਾ ਗੁਰੂ ਪੰਥ ਨੂੰ ਬਖਸ਼ਿਆ ਇਹਨਾਂ ਨੇ ਨਾ ਪੰਜ ਪਿਆਰਿਆਂ ਨੂੰ ਬਖਸ਼ਿਆ ਨਾ ਰਾਗੀ ਸਿੰਘਾਂ ਨੂੰ ਬਖਸ਼ਿਆ ਨਾ ਤਾਂ ਇਹਨਾਂ ਨੇ ਜਥੇਦਾਰ ਸਾਹਿਬਾਨਾਂ ਨੂੰ ਬਖਸ਼ਿਆ ਜਥੇਦਾਰ ਸਾਹਿਬਾਨਾਂ ਨੇ ਪੰਥਕ ਪਰੰਪਰਾਵਾਂ ਅਨੁਸਾਰ 2 ਦਸੰਬਰ ਨੂੰ ਜਦੋਂ ਫੈਸਲੇ ਲਏ ਤੇ ਬਾਦਲ ਕਿਆਂ ਨੇ ਉਹ ਤਿੰਨੇ ਜਥੇਦਾਰਾਂ ਨੂੰ ਹੀ ਜਿਹੜਾ ਨਿਸ਼ਾਨਾ ਆਇਆ ਉਹ ਬਣਾ ਲਿਆ ਤੁਸੀਂ ਦੇਖੋਗੇ ਬਾਦਲ ਕਿਆਂ ਨੂੰ ਜਦੋਂ ਜਥੇਦਾਰ ਸਾਹਿਬਾਨਾਂ ਨੇ ਤਲਬ ਕੀਤਾ ਤੇ ਬਾਦਲ ਕਿਆਂ ਨੇ ਅਗੋਛ ਸ਼ਰੋਨੀ ਕਮੇਟੀ ਨੂੰ ਤਲਬ ਕਰ ਲਿਆ ਸ਼ਰੋਨੀ ਕਮੇਟੀ ਨੇ ਜਥੇਦਾਰਾਂ ਨੂੰ ਤਲਬ ਕਰ ਲਿਆ ਤਿੰਨੇ ਜਥੇਦਾਰਾਂ ਨੂੰ ਅਹੁਦਿਆਂ ਤੋਂ ਹੀ ਜਿਹੜਾ ਆ ਉਹ ਹਟਾ ਦਿੱਤਾ ਗਿਆ ਇਹ ਆ ਬਾਦਲ ਕਿਆਂ ਦੀ ਕਰਤੂਤ ਔਰ ਕੋਈ ਨਾ ਬਾਦਲਕਿਆਂ ਤੋਂ ਇੱਕ ਇੱਕ ਉਹਨਾਂ ਦੇ ਗੁਨਾਹਾਂ ਦਾ ਜਿਹੜਾ ਹਿਸਾਬ ਆ ਉਹ ਖਾਲਸਾ ਪੰਥ ਜ਼ਰੂਰ ਲਵੇਗਾ ਬਾਦਲਕਿਆਂ ਦੀ ਜਿਹੜੀ ਗਿਣਤੀ ਆ ਉਹ ਕੌਮ ਦੇ ਗਦਾਰਾਂ ਦੇ ਵਿੱਚ ਪੰਥ ਦੇ ਗਦਾਰਾਂ ਵਿੱਚ ਪੰਜਾਬ ਦੇ ਗਦਾਰਾਂ ਦੇ ਵਿੱਚ ਜਿਹੜੀ ਆਏਗੀ ਸੋ ਕੋਈ ਵੀ ਮਾਈ ਭਾਈ ਨੌਜਵਾਨ ਬਜ਼ੁਰਗ ਬੱਚਾ ਪੰਜਾਬ ਦਾ ਇਹਨਾਂ ਬਾਦਲਕਿਆਂ ਨੂੰ ਜਿਹੜਾ ਮੂੰਹ ਨਾ ਲਾਵੇ ਤੇ ਜਦੋਂ ਇਹ ਪਿੰਡਾਂ ਸ਼ਹਿਰਾਂ ਵਿੱਚ ਆਉਂਦੇ ਆ ਜੁੱਤੀਆਂ ਦੇ ਨਾਲ ਇਹਨਾਂ ਦਾ ਜਿਹੜਾ ਸਵਾਗਤ ਆ ਉਹ ਕੀਤਾ ਜਾਵੇ ਸੋ ਇਨੀਆਂ ਕੋ ਬੇਨਤੀਆਂ ਆਪ ਸੰਗਤਾਂ ਦੇ ਨਾਲ ਦਾਸ ਨਿਕਲਨੀ ਸੀ ਹੋਈਆਂ ਖੁੱਲਾਂ ਚੁੱਕਾਂ ਦੀ ਖਿਮਾ ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਪਿੰਡਰਾਂਵਾਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ